ਸਵਾਗਤ ਹੈ ਜੀ ਮਿੱਤਰੋ ਆਪਣਾ ਅੱਜ ਦੇ ਵਲੌਗ ਤੇ। ਤੇ ਆਪਾਂ ਲੱਗੇ ਸੀਗੇ ਇੱਟਾਂ ਦਾ ਚੱਠਾ ਲਾਉਣ ਤੇ ਵਿਹੜੇ 'ਚ ਪਿਆ ਸੀ ਵਿਚਾਲੇ, ਤੇ ਮੈਂ ਕਿਹਾ ਚੱਲ ਚੱਕ ਕੇ ਸਾਈਡ ਤੇ ਲਾ ਦਿੰਦੇ ਉੱਪਰ ਜਗ੍ਹਾ ਖਾਲੀ ਤੇ। ਤੇ ਫਿਰ ਵਿਹੜੇ 'ਚ ਆਪਣੇ ਉਦੋਂ ਬਾਅਦ ਭਰਤ ਵੀ ਪਾਉਣਾ ਗਾ, ਇੱਕ ਦੋ ਟਰਾਲੀਆਂ ਘੱਟ ਰਹਿ ਗਈਆਂ। ਤੇ ਰਾਜੂ ਵੀ ਆ ਗਿਆ ਸੀਗਾ, ਇਹਦੇ ਵੀ ਘਰੇ ਕੰਮ ਜਿਹਾ ਚੱਲਦਾ ਸੀਗਾ, 2 ਦਿਨ ਉੱਧਰ ਕੰਮ ਕਰਾ ਕੇ ਆਇਆ ਤੇ ਦੁਰਮਟ ਲਾ ਰਿਹਾ। ਆਪਾਂ ਇੱਟਾਂ ਲਿਆਂਦੀ ਚੱਕ ਕੇ, ਉਹ ਆਹ ਵਾਲਾ ਚੱਠਾ ਅੱਧਾ ਤਾਂ ਆਪਾਂ ਨੇ ਚੱਕ ਲਿਆਂਦਾ, ਤੇ ਮੈਂ ਕਿਹਾ ਚੱਲ ਨਾਲ ਹੁੰਦੇ ਚਿਣ ਦੇਣੇ ਆ। ਆਹ ਲਾਤਾ ਆਪਣੇ। ਚਲੋ ਮੈਂ ਇਹ ਵੀ ਜ਼ਰੂਰੀ ਆ, ਮੈਂ ਕਿਹਾ ਇੱਟ ਸਾਂਭ ਜੇ ਤੇ ਜਦੋਂ ਲੋੜ ਹੋਈ ਵਰਤ ਲਾਂਗੇ। ਤੇ ਆਹ ਬੀਮ ਵੀ ਦੇਖਦੇ ਆ, ਇੱਕ ਦਿਨ ਮਿਸਤਰੀ ਨਾਲ ਕਰਕੇ ਸਲਾਹ ਖੁਲ੍ਹਾਉਣੇ ਆ ਜੀ। ਆਹ ਬੀਮ ਬੰਨ੍ਹਿਆ ਹੋਇਆ ਹੈਗਾ ਸਾਰਾ। ਲਓ ਜੀ ਮਿੱਤਰੋ, ਉਹ ਚਿਣ ਕੇ ਆਪਣੇ ਆਹ ਇੰਨੀਆਂ ਇੱਟਾਂ ਹੋਰ ਛੱਡਤੀਆਂ ਤੇ ਆਹ ਇੰਨੀਆਂ ਕੁ ਰਹਿ ਗਿਆ ਚੱਠਾ, ਤੇ ਇਹ ਵੀ ਨਿਬੇੜ ਦਾਂਗੇ, ਆ ਕੇ ਲਾਵਾਂਗੇ ਝੱਟ। ਹੁਣ ਮਾਰੀਏ ਆਪਾਂ ਖੇਤ ਗੇੜਾ। ਤੇ ਪਹਿਲਾਂ ਤਾਂ ਸੋਚਿਆ ਸੀ, ਸਲਾਹ ਬਣਾਈ ਸੀ ਵੀ ਡਾਇਨਾਸੌਰ ਨੂੰ ਲੈ ਚੱਲਦੇ ਹਾਂ, ਤੇ ਨਹੀਂ ਯਾਰ, ਪਰ ਆਪਾਂ ਡਾਇਨਾਸੌਰ ਨਹੀਂ ਲੈ ਕੇ ਜਾਂਦੇ, ਡਾਇਨਾਸੌਰ ਨੂੰ ਰਹਿਣ ਦੇ ਖੜ੍ਹਿਆ। ਤੇ ਆਹ ਚੱਲਦੇ ਆਪਾਂ ਲੈ ਕੇ ਹੀਰੋ ਹੋਂਡਾ ਆਪਣਾ। ਖੇਤ ਚੱਲ ਕੇ ਕਰਾਉਣੇ ਆ ਦਰਸ਼ਨ ਆਪਾਂ ਖੇਤ ਦੇ ਨੂੰ। ਲਓ ਜੀ ਮਿੱਤਰੋ, ਪਹੁੰਚ ਗਏ ਆਪਾਂ ਖੇਤ। ਕਣਕ ਨੂੰ ਬੱਲੀ ਵਧੀਆ ਪੈ ਗਈ ਤੇ ਮੋਟਰਸਾਈਕਲ ਤੇ ਹੀ ਆਏ ਆਪਾਂ। ਤੇ ਆਹ ਆਪਣਾ ਖਾਲ ਵਾਲੀ ਮੋਟਰ ਦਾ ਕੋਠਾ ਛੋਟਾ। ਤੇ ਆਹ ਪਤੰਦਰਾਂ ਨੇ ਅਮਰੂਦ ਤੇ ਮੇਰੇ ਲਾਏ ਹੋਏ ਅਮਰੂਦ ਤੇ ਪਾ ਰੱਖੇ ਨੇ ਪਜਾਮੇ ਪਜੂਮੇ। ਇਹ ਕੰਮ ਯਾਰ ਘਟੀਆ ਗਾ, ਗਲਤ ਗੱਲ ਆ। ਤੁਸੀਂ ਇੱਧਰ ਪਾ ਦੋ ਦੱਸ। ਆ ਗਈ ਆਪਣੀ ਖਾਲ ਵਾਲੀ ਮੋਟਰ ਤੇ ਫਸਲ ਬਾੜੀ ਘੈਂਟ ਆ ਗਈ। ਲਓ ਜੀ, ਕਣਕ ਬੱਲੀ ਪੂਰੀ ਪੈ ਚੁੱਕੀ ਆ ਕਣਕ ਨੂੰ। ਤੇ ਬਸ ਲਵ ਲਵੀ ਲੱਗ ਗਿਆ ਕੰਮ। ਮਾਰਚ ਅਪ੍ਰੈਲ ਐਂਡ ਹੀ ਹੁੰਦਾ ਕਣਕ ਦਾ। ਤੇ ਆ ਇਹਦੇ ਪਿਛਲੇ ਪਾਸੇ ਜਿਹੜੀ 1 ਕਿੱਲਾ ਕਣਕ ਦਾ, ਉਹ ਛੋਟੀ ਆ ਦੇ ਦੀਂਹਦੀ ਵੀ ਹੈ ਜੀ ਥੋੜ੍ਹੀ ਥੋੜ੍ਹੀ, ਤੇ ਉਹ ਛੋਟੀ ਹੈਗੀ ਹਜੇ। ਬਸ ਟਾਈਮ ਤੇ ਆਈ ਵਿੱਚ ਹੀ ਰਲ ਮਿਲ ਜਾਣੀ ਆ। ਤੇ ਆਹ ਥੋੜ੍ਹੀ ਸਰ੍ਹੋਂ ਬੀਜੀ ਹੋਈ ਆਪਣੀ। ਜਾਗਤ ਮਾਸੜ ਦੀ ਆਖਤ, ਖੇਤ ਦਿਖਾ ਦਈਏ ਝਾਕਾ ਭਾਕਾ। ਗਿਆ ਪਿਆ ਮੈਂ ਕੋਈ ਲਿਫਾਫਾ ਲਫੂਫਾ, ਉਹ ਚ ਲੈ ਜਾਊਂਗਾ।
ਲਓ ਜੀ, ਆਹ ਧਨੀਆ, ਇੱਧਰ ਵੀ ਧਨੀਆ ਆ ਗਏ, ਮੇਥੇ, ਪਾਲਕ, ਪਾਲਕ। ਲਓ ਜੀ, ਆਪਣਾ ਖੇਤ ਗੇੜਾ ਵੱਜ ਗਿਆ। ਫਸਲਵਾੜੀ ਘੈਂਟ ਆ ਸਾਰੀ। ਚੱਲਦੇ ਹਾਂ ਹੁਣ ਘਰ ਨੂੰ। ਗੋਭੀ ਲਾਈ ਹੋਈ ਆ ਤੇ ਮੇਥੀ, ਆ ਗਿਆ ਲਸਣ। ਤੇ ਇਹਨੇ ਸ਼ੀਰੀ ਨੇ ਆਪਣੇ ਨੇ ਤੋੜਤੀ ਗੋਭੀ ਤੇ ਮਟਰ ਲਾਏ ਹੋਏ ਨੇ। ਲਸਣ ਲੁਸਣ ਵਧੀਆ ਹੋਇਆ ਪਿਆ ਗਾ ਤੇ ਗੋਭੀ ਵੀ ਠੀਕ ਆ ਤੇ ਇਹਨੇ ਵਿਚਾਰੇ ਨੇ ਤੋੜਤੀ। ਮਟਰ ਮੁਟਰ ਹੋਏ ਹੋਏ ਨੇ ਵਧੀਆ। ਤੇ ਚੱਲਦੇ ਹਾਂ ਯਾਰ ਹੁਣ ਆਪਾਂ ਘਰ ਨੂੰ। ਖੇਤ ਦਾ ਗੇੜਾ ਅੱਜ ਆਪਣਾ ਵੱਜਿਆ ਘੱਟੋ ਘੱਟ 2 ਮਹੀਨਿਆਂ ਬਾਅਦ। ਤੇ ਆਹ ਤੋੜਤੇ, ਤਿੰਨ ਚਾਰ ਫੁੱਲ ਤੋੜਤੇ। ਘਰ ਦੀ ਗੋਭੀ ਤਾਂ ਘਰ ਦੀ ਹੁੰਦੀ ਆ। ਇਹ 'ਚ ਪਾ ਲੈਂਦੇ ਆਪਾਂ ਲਿਫਾਫੇ 'ਚ ਦੋ ਫੁੱਲ, ਦੋ ਤੇ ਇੱਕ ਤਿੰਨ। ਇਹ 'ਚ ਪੈ ਵੀ ਜਾਊ। ਤੇ ਇੱਕ ਆਹ ਤੀ। ਲਓ ਜੀ, ਆਹ ਪਾ ਲਈ ਆਪਣੇ ਗੋਭੀ। ਆਹ ਚੌਥਾ ਫੁੱਲ ਆਪਣੇ ਚੱਕ ਲਿਆ ਹੱਥ 'ਚ। ਆਹ ਗੰਡੇ ਲਾਏ ਹੋਏ ਨੇਗੇ ਤੇ ਗੰਡਿਆਂ ਦੇ ਵਿੱਚ ਕੱਖ ਕਾਫੀ ਹੋਏ ਪਏ ਨੇਗੇ। ਤੇ ਚਲੋ, ਖੇਤ ਦਾ ਵੀ ਅੱਜ ਆਪਣਾ ਗੇੜਾ ਵੱਜ ਹੀ ਗਿਆ ਬਹਾਨੇ ਨਾਲ। ਤੇ ਗੋਭੀ ਨੂੰ ਆਪਾਂ ਚੱਲ ਕੇ ਉੱਥੇ ਕੱਪੜੇ 'ਚ ਪਾ ਲੈਣੇ ਆ, ਬੰਨ੍ਹ ਲਾਂਗੇ। ਤੇ ਕੱਖ ਕੰਡਾ ਜਿਹਾ ਬਾਹਲਾ ਹੋਇਆ ਪਿਆ ਗੱਠਿਆਂ ਦੇ ਵਿੱਚ ਤਾਂ, ਪਤਾ ਨਹੀਂ ਹੋਣਗੇ ਤਾਂ ਵਧੀਆ ਕਿ ਨਹੀਂ ਹੋਣਗੇ, ਇਹ ਤਾਂ ਪਤਾ ਨਹੀਂ ਹੈਗਾ ਆਪਾਂ ਨੂੰ, ਗੱਡ ਗੱਡ ਕੇ ਸੈੱਟ ਆ ਜਾਣ। ਤੇ ਪਰ ਆਹ ਮੇਥੇ ਨੇਗੇ, ਆਹ ਥੋੜ੍ਹੀ ਜਿਹੀ ਪਾਲਕ ਸਰ੍ਹੋਂ ਜਿਹੀ ਲਾਈ ਹੋਈ ਆ ਸਾਗ ਵਾਸਤੇ। ਲਓ ਜੀ ਮਿੱਤਰੋ, ਹੁਣ ਆਪਾਂ ਉੱਧਰ ਤਾਂ ਚੱਲ ਕੇ ਕੀ ਕਰਨਾ, ਵਾਪਸੀ ਚੱਲਦੇ ਹਾਂ। ਆ ਗਿਆ ਆਪਣਾ ਟਰਾਂਸਫਾਰਮਰ ਸਿੰਗਲ। ਤੇ ਉੱਧਰ ਤਾਂ ਹੁਣ ਰਹਿਣ ਹੀ ਦਿੰਦੇ ਹੈਗੇ। ਬਰਸੀਨ ਵੀ ਛੋਟਾ ਛੋਟਾ ਹੀ ਆ, ਠੰਡ ਜਿਹੀ ਕਈ ਦਿਨਾਂ ਦਾ ਮੀਂਹ ਮੂੰਹ ਜਿਹਾ ਪੈ ਰਿਹਾ, ਉਹਦੇ ਕਰਕੇ ਦਬਿਆ ਜਿਹਾ ਪਿਆ। ਤੇ ਚੱਲਦੇ ਹਾਂ ਹੁਣ ਆਪਾਂ। ਉਹ ਖੜ੍ਹਾ ਆਪਣਾ ਮੋਟਰਸਾਈਕਲ।
ਬਲੌਗ ਹੁਣ ਆਪਾਂ ਤੋਂ ਬਹੁਤ ਦਿਨਾਂ ਦਾ ਜੀ ਪਿਆ ਨਹੀਂ ਹੈਗਾ, ਕਿਉਂਕਿ ਸਰੀਰ ਦੀ ਥੋੜ੍ਹੀ ਢਿੱਲ ਮੱਠ ਜਿਹੀ ਚੱਲਣ ਕਰਕੇ ਵਧੀਆ ਨਹੀਂ ਲੱਗਦਾ ਹੈਗਾ। ਅੱਜ ਮੈਂ ਚੱਲ ਥੋੜ੍ਹਾ ਬਹੁਤਾ ਜਿੰਨਾ ਕੁ ਬਣਦਾ ਹੈਗਾ, ਓਨਾ ਕੁ ਮੈਂ ਬਣਾ ਲੈਣੇ ਆਗੇ। ਖੇਤ ਗੇੜਾ ਮਾਰਿਆ ਜੀ ਆਪਣੇ, ਤੇ ਮੈਂ ਚੱਲ ਖੇਤ ਦੇ ਤੁਹਾਨੂੰ ਦਰਸ਼ਨ ਕਰਾਈਏ ਆਪਣੇ ਦੇ ਤੇ ਫਸਲ ਬਾੜੀ ਦੇ। ਜਗਤ ਮਾਸੜ ਦੀ ਆਖਤ, ਜਗਤ ਮਾਸੜ ਮਾਰਦਾ ਹੁੰਦਾ ਖੇਤ ਗੇੜਾ, ਉਹ ਕਰਾਉਂਦਾ ਹੁੰਦਾ ਦਰਸ਼ਨ ਦੀਦਾਰੇ ਰੂਪ ਨਗਰੀ ਆ। ਤੇ ਉਸੇ ਬਹਾਨੇ ਨਾਲ ਮੈਂ ਚੱਲ ਆਪਾਂ ਵੀ ਯਾਰ ਆਪਣੇ ਖੇਤ ਦੇ ਦਰਸ਼ਨ ਕਰਾ ਦਈਏ। ਆਹ ਖੜ੍ਹਾ ਆਪਣਾ ਜਮਦੂਤ। ਲੈ ਵੀ ਮਿੱਤਰਾ, ਕੱਢ ਕੱਪੜਾ, ਇਹਦੇ ਵਿੱਚ ਬੰਨ੍ਹੀਂ। ਆਹ ਪਿਆ ਕੱਪੜਾ। ਇਹ 'ਚ ਆਊ ਕੰਮ ਲੋਟ ਗੋਭੀ ਦਾ। ਲਓ ਜੀ, ਇੱਕ ਫੁੱਲ ਆਹ ਹੋ ਗਿਆ ਤੇ ਇੱਕ ਫੁੱਲ ਹੋ ਗਿਆ ਆਹ, ਤੇ ਇੱਦਾਂ ਦੋ ਫੁੱਲ ਆਪਾਂ ਇਹਨੂੰ ਐਂ ਟੰਗ ਲਾਣੇ ਆ। ਇਹ ਐਸ ਲੋਟ ਕੰਮ ਲੋਟ ਰਹੂਗਾ। ਤੇ ਇਹਨੂੰ ਹੁਣ ਬੰਨ੍ਹ ਕੇ ਫੇਰ ਆਪਾਂ ਚੱਲਦੇ ਹਾਂ। ਪਹਿਲਾਂ ਤਾਂ ਆਪਾਂ ਸੋਚਿਆ ਸੀ ਮੈਂ ਡਾਇਨਾਸੌਰ ਲੈ ਆਉਣੇ ਹੈਗੇ, ਫਿਰ ਡਾਇਨਾਸੌਰ ਦਾ ਕਰਤਾ ਆਪਣੇ ਕੈਂਸਲ ਕੰਮ, ਤੇ ਮੈਂ ਕਿਹਾ ਛੱਡੋ ਯਾਰ, ਰਹਿਣ ਦੇ, ਕੀ ਮੈਂ ਕਿਹਾ ਹੁਣ ਕੱਢਾਂਗੇ, ਮੈਂ ਕਿਹਾ ਕਰਾਹ ਪਾਇਆ ਪਿਆ, ਕੋਈ ਫਾਇਦਾ ਨਹੀਂ, ਮੈਂ ਮੋਟਰਸਾਈਕਲ 'ਤੇ ਹੀ ਮਾਰ ਆਉਣਾ ਗੇੜਾ। ਲਓ ਜੀ ਮਿੱਤਰੋ, ਇਹ ਪਾਹਾ ਆਪਣੇ ਖੇਤ ਤੋਂ ਗੁਆਂਢੀਆਂ ਦੇ ਖੇਤ ਨੂੰ ਜਾਂਦਾ ਗਾ। ਗੁਆਂਢੀਆਂ ਦੇ ਖੇਤ 'ਤੇ ਹੀ ਖਤਮ ਆ ਇਹ। ਤੇ ਆਹ ਉਹਨਾਂ ਦਾ ਅਚਾਰ ਪਾਇਆ ਹੋਇਆ। ਇਹ ਅਚਾਰ ਜਿਹਾ ਇੱਕ ਪਾ ਤਾਂ ਲੈਂਦੇ ਨੇ ਯਾਰ, ਪਰ ਆਪਾਂ ਨੂੰ ਤਾਂ ਵਧੀਆ ਨਹੀਂ ਲੱਗਦੀ ਵੀ ਜ਼ਮੀਨ 'ਚ ਦੱਬੀ ਹੋਈ ਚੀਜ਼ ਹੈ ਨਾ, ਗਲਣ ਤੋਂ ਬਾਅਦ ਪਸ਼ੂ ਨੂੰ ਪਾਈ ਜਾਵੇ। ਆਪਾਂ ਦੇਖ ਲਓ ਇੱਕ ਦਿਨ ਦੀ ਬੇਹੀ ਰੋਟੀ ਨਹੀਂ ਖਾ ਸਕਦੇ, ਫਿਰ ਵੀ ਇਹ ਵਿਚਾਰੇ ਜਾਨਵਰ 6-6 ਮਹੀਨੇ ਪੁਰਾਣਾ ਦੱਬਿਆ ਹੋਇਆ ਧਰਤੀ ਦੇ ਵਿੱਚ ਗੰਦੀ ਮੰਦੀ ਮੱਕੀ ਖਾਣੀ ਪੈਂਦੀ ਹੈ ਯਾਰ, ਮਜਬੂਰੀ ਹੁੰਦੀ ਹੈ ਜਾਨਵਰਾਂ ਦੀ। ਚਲੋ ਕੋਈ ਗੱਲਬਾਤ ਨਹੀਂ। ਬੱਗਾ ਪਤੰਦਰ ਵੱਢੀ ਜਾਂਦਾ ਹਰਾ ਵੀ ਤੜਕੇ ਲੈ ਜੂੰਗਾ ਚੱਕ ਕੇ। ਚੱਲ ਇਹ ਵੀ ਠੀਕ ਆ, ਉੱਧਰੋਂ ਵੱਢ ਕੇ ਆਇਆ ਵਿਚਾਰਾ ਪਹੀ ਦੇ ਨਾਲ ਨਾਲ ਕੱਖ ਜੇ, ਵੀ ਚੱਲ ਸਾਫ਼ ਰਹਿੰਦਾ ਹੈਗਾ। ਚਲੋ ਚੰਗਾ ਜੀ ਮਿੱਤਰੋ, ਚੱਲਦੇ ਹਾਂ ਹੁਣ ਆਪਾਂ ਘਰ ਨੂੰ। ਵਧੀਆ ਦਰਸ਼ਨ ਦੀਦਾਰੇ ਹੋ ਗਏ ਆਪਣੇ ਖੇਤ ਦੇ। ਫਸਲ ਬੜੀ ਘੈਂਟ ਪਈ ਹੈਗੀ।
ਤੇ ਪਹਿਲਾਂ ਆਪਾਂ ਹਜ਼ੂਰ ਸਾਹਿਬ ਨੂੰ ਲੰਘੇ ਸੀਗੇ ਪੰਜੇ ਤਖਤਾਂ ਦੀ ਯਾਤਰਾ 'ਤੇ, ਤੇ ਉਦੋਂ ਦੇ ਬਸ ਫਿਰ ਖੇਤ ਦਾ ਗੇੜਾ ਆਪਣਾ ਵੱਜੀ ਹੀ ਨਹੀਂ ਹੈਗਾ। ਤੇ ਆ ਕੇ ਆਪਣੇ ਘਰ ਦਾ ਕੰਮ ਕਾਰ ਕਰਾਇਆ ਹੈਗਾ ਤੇ ਉੱਧਰ ਟਾਈਮ ਲੰਘ ਗਿਆ। ਤੇ ਫਿਰ ਆਹ ਸਰੀਰ ਦੇ ਆਪਣੇ ਦੀ ਢਿੱਲ ਮੱਠ ਜਿਹੀ ਹੋ ਗਈ ਸੀਗੀ, 10-12 ਦਿਨਾਂ ਤੋਂ ਸਰੀਰ ਢਿੱਲਾ ਜਿਹਾ ਚੱਲ ਰਿਹਾ ਸੀਗਾ ਤੇ ਤਾਂ ਕਰਕੇ ਨਹੀਂ ਲੱਗਿਆ ਹੈਗਾ ਗੇੜਾ। ਤੇ ਅੱਜ ਘੱਟੋ ਘੱਟ ਸ਼ਾਇਦ ਕਣਕ ਆਪਣੀ ਛੋਟੀ ਛੋਟੀ ਸੀ ਤੇ ਐਡੀ ਐਡੀ ਕਣਕ ਸੀ ਆਪਣੀ ਛੋਟੀ ਛੋਟੀ, ਤੇ ਅੱਜ ਘੱਟੋ ਘੱਟ 2 ਮਹੀਨਿਆਂ ਬਾਅਦ ਬੱਲੀ ਪੈ ਗਈ ਕਣਕ ਨੂੰ, ਗੇੜਾ ਅੱਜ ਆਪਣਾ ਵੱਜਿਆ ਹੈਗਾ। ਸਾਰੀ ਫਸਲਵਾੜੀ, ਸਭ ਦੀ ਫਸਲਵਾੜੀ ਘੈਂਟ ਖੜ੍ਹੀ ਆ ਯਾਰ, ਸਿਰਾ ਗੱਲਬਾਤ ਆ ਘੈਂਟ। ਵਾਹਿਗੁਰੂ ਸੌਖੀ ਰੱਖੇ ਹੁਣ ਪੱਕਣ ਤੱਕ, ਵੱਢਣ ਤਾਂ ਵਢਾਈ ਤੱਕ ਵਧੀਆ ਹੀ ਰਹੇ ਮੌਸਮ। ਤੇ ਲੋਕਾਂ ਦੀ ਮਿਹਨਤ ਆ ਯਾਰ ਆਖਰ ਨੂੰ ਫਿਰ ਵੀ ਹੈ ਨਾ, ਮਿਹਨਤ ਜੇ ਚੰਗੀ ਰਾਸ ਆ ਜੇ, ਉਹਦੇ ਵਰਗੀ ਮੌਜ ਨਹੀਂ, ਕਿਉਂਕਿ ਦੇਣ ਵਾਲਾ ਵੀ ਪਰਮਾਤਮਾ ਹੀ ਆ ਤੇ ਵਾਧ ਘਾਟ ਵੀ ਕਰਨ ਵਾਲਾ ਉਹੀ ਆ, ਸਭ ਕੁਛ ਉਹਦੇ ਹੱਥ ਹੀ ਆ ਪਰਮਾਤਮਾ ਦੇ। ਲਓ ਜੀ ਮਿੱਤਰੋ, ਜੇ ਆਪਣਾ ਬਲੌਗ ਵਧੀਆ ਲੱਗਦਾ ਹੁੰਦਾ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਤੇ ਲਾਈਕ ਕਮੈਂਟ ਵੀ ਜ਼ਰੂਰ ਕਰ ਦਿਆ ਕਰੋ ਜੀ। ਲਓ ਜੀ ਮਿੱਤਰੋ, ਹੁਣ ਚੱਲਦੇ ਆਪਾਂ ਘਰ ਨੂੰ। ਆਹ ਟੰਗ ਲਈ ਗੋਭੀ ਤੇ ਕਰੀਏ ਸਟਾਰਟ ਉੱਪਰ ਨੂੰ। ਲਓ ਜੀ, ਹੁੰਦਾ ਤਾਂ ਪਹਿਲੀ ਕਿੱਕ ਤੇ ਸਟਾਰਟ ਆ। ਸਾਲਾ ਮੁਸ਼ਕ ਬਹੁਤ ਗੰਦਾ ਮਾਰਦਾ ਇਹਦੇ ਚੋਂ, ਪਸ਼ੂ ਪਤਾ ਨਹੀਂ ਕਿਵੇਂ ਖਾਂਦੇ ਨੇ ਇਹਨੂੰ। ਕਹਿ ਦਿੰਦੇ ਨੇ ਇੱਕ ਮੱਕੀ ਦਾ ਅਚਾਰ ਹੈਗਾ, ਉਹ ਗੰਦੀ ਚੀਜ਼ ਹੀ ਹੈਗੀ ਤਾਂ ਜੀ, ਬਿਮਾਰੀ ਦਾ ਘਰ। ਪਾ ਦਿੰਦੇ ਨੇ ਇੱਕ, ਚੱਲ ਪਸ਼ੂ ਵਿਚਾਰੇ ਕੀ ਕਰਨ, ਭੁੱਖੇ ਮਰਦਿਆਂ ਨੂੰ ਖਾਣਾ ਪੈਂਦਾ ਗਾ ਨਾ। ਉਹ ਤਾਂ ਬੋਲ ਕੇ ਕਹਿ ਵੀ ਨਹੀਂ ਸਕਦੇ ਵੀ ਅਸੀਂ ਨਹੀਂ ਖਾਣਾ ਹੈਗਾ, ਭੁੱਖੇ ਮਰਦਿਆਂ ਨੂੰ ਖਾਣਾ ਹੀ ਪੈਂਦਾ ਜੀ। ਅੱਗੇ ਆਹ ਬਰਸੀਨ ਹੁੰਦੇ ਸੀਗੇ, ਦੇਸੀ ਖੁਰਾਕ ਦੇ ਸਿਰ 'ਤੇ ਪਲਦੇ ਸੀਗੇ, ਕੋਈ ਪਸ਼ੂਆਂ ਦੇ ਦੁੱਧ 'ਚ ਬਿਮਾਰੀ ਨਹੀਂ ਸੀਗੀ। ਅੱਜ ਕੱਲ੍ਹ ਬਿਮਾਰੀ ਵੀ ਤਾਂ ਹੀ ਵੱਧ ਗਈ ਜੀ, ਕਿਉਂਕਿ ਖੁਰਾਕਾਂ ਆਪਣੀਆਂ ਉਹ ਜ਼ਹਿਰ ਆਪਾਂ ਪਾਉਂਦੇ ਹੈਗੇ, ਜ਼ਹਿਰ ਹੀ ਬੀਜਦੇ ਹਾਂ ਤੇ ਜ਼ਹਿਰ ਹੀ ਆਪਾਂ ਖਾਂਦੇ ਹਾਂ ਤੇ ਜ਼ਹਿਰ ਹੀ ਵੱਢਦੇ ਹਾਂ। ਵਾਹਿਗੁਰੂ ਜੀ। ਲਓ ਜੀ ਮਿੱਤਰੋ, ਚੱਲਦੇ ਆਪਾਂ ਘਰ ਨੂੰ ਹੁਣ। ਇਹ ਬੰਦ ਹੋਈ ਜਾਂਦਾ। ਚੰਗਾ ਬੱਗਿਆ, ਚੱਲਦੇ ਆਂ।
ਲਓ ਜੀ ਮਿੱਤਰੋ, ਆ ਵਿਚਾਰੇ ਨੇ ਘਟਿਆ ਨਾਲੋਂ ਨਾਲੋਂ ਪੈਸੇ ਦੇ। ਚੱਲ ਯਾਰ, ਜਿੰਨਾ ਕੰਮ ਹੁੰਦਾ ਵਿਚਾਰਾ ਕਰੀ ਜਾਂਦਾ, ਵਧੀਆ ਵਧੀਆ ਬੰਦਾ। ਐਤਕੀ ਪਤਾ ਨਹੀਂ ਇਹਨੂੰ ਵੀ ਕਹਿੰਦੇ ਇਹ ਹਟਾ ਰਹੇ ਨੇਗੇ ਤੇ ਚਲੋ ਬਾਕੀ ਉਹ ਤਾਂ ਅਗਲੇ ਦਾ ਹਿਸਾਬ ਹੁੰਦਾ ਨਾ। ਤੇ ਬੰਦਾ ਵਧੀਆ ਸੀਗਾ। ਆਪਾਂ ਤਾਂ ਖੇਤੀਬਾੜੀ ਠੇਕੇ 'ਤੇ ਦਿੱਤਾ ਹੋਇਆ ਵਾਹਣ, ਨਹੀਂ ਤਾਂ ਬੰਦੇ ਨੂੰ ਇਹਨੂੰ ਆਪਾਂ ਰੱਖ ਲਾਂਦੇ। ਵਧੀਆ ਬੰਦਾ ਯਾਰ, ਕੰਮ ਵਾਲਾ ਬੰਦਾ ਹੈਗਾ, ਘੈਂਟ ਆ ਬੰਦਾ। ਇਹ ਪਹੀ ਆਪਣੇ ਖੇਤ ਨੂੰ ਜਾਂਦੀ ਹੈ ਜੀ। ਆਹ ਗੁਆਂਢੀਆਂ ਦੀ ਮੋਟਰ ਆ ਗਈ ਆਪਣੇ। ਬਸ ਮਿੱਤਰੋ, ਆਪਣਾ ਸਰੀਰ ਪਰਮਾਤਮਾ ਦੀ ਕਿਰਪਾ ਨਾਲ ਆਪਣਾ ਠੀਕ ਹੋ ਜੇ। ਗਾਹਾਂ ਨੂੰ ਬਸ ਦੇਖਦੇ ਹਾਂ, ਖੇਤੀਬਾੜੀ ਵਾਲੇ ਫੱਟੇ ਚੱਕ ਦੇਣੇ ਆ, ਦੇਖੀ ਜਾ ਨਵੇਂ ਪੁਰਾਣੀ ਆਫ 'ਚ ਆਪਣੇ ਦੁਬਾਰਾ ਫੇਰ ਆ ਜਾਣਾ ਗਾ। ਪਹਿਲਾਂ ਵਾਂਗੂ ਖੇਤੀਬਾੜੀ ਦੇ ਤਾਂ ਬੰਬ ਬੁਲਾ ਦਿਆ ਕਰਾਂਗੇ। ਵਾਹਿਗੁਰੂ। ਲੋ ਜੀ, ਆ ਗਈ ਸੜਕ। ਲਓ ਜੀ ਮਿੱਤਰੋ, ਆਹ ਆਪਣੇ ਗੋਭੀ ਕੱਟੀ ਆ, ਇਹਦਾ ਪਾਵਾਂਗੇ ਅਚਾਰ। ਤੇ ਦਿਨੇ ਆਪਾਂ ਇਹਨੂੰ ਵਧੀਆ ਘੰਟੇ 2 ਘੰਟੇ, ਹੁਣ ਧੁੱਪ ਚੜ੍ਹੀ ਸੀਗੀ, ਵਧੀਆ ਧੁੱਪ ਲਵਾਤੀ ਆਪਣੇ ਗੋਭੀ ਨੂੰ। ਬਰੀਕ ਹੀ ਰੱਖੀ, ਇਹਦਾ ਅਚਾਰ ਪਾਉਣਾ ਗਾ ਆਪਣੇ। ਪਹਿਲਾਂ ਜਦੋਂ ਨਾਨੀ ਢਿੱਲੀ ਸੀ, ਉਦੋਂ ਖਰਾਬ ਹੋ ਗਈ ਸਾਰੀ ਗੋਭੀ। ਗੋਭੀ ਵੀ, ਗਾਜਰਾਂ ਵੀ, ਗਾਜਰਾਂ ਦਾ ਅਚਾਰ ਪਾਉਣਾ ਸੀਗਾ। ਤੇ ਆਹ ਵੀ ਆਪਾਂ ਗੋਭੀ ਖੇਤੋਂ ਹੋਰ ਲਿਆਏ। ਤੇ ਆਹ ਮਾਤਾ ਆਪਣੀ ਸਿਰ 'ਤੇ ਹੱਥ ਮਾਰਦੀ ਆ, ਹੁਣ ਖਾ ਲਾ 2 ਰੁਪਏ ਕਿੱਲੋ ਵਾਲੀ ਮਾਤਾ। ਜਦੋਂ ਮਹਿੰਗੀ ਹੁੰਦੀ ਆ ਉਦੋਂ ਪਤਾ ਲੱਗਦਾ ਰੇਟ ਦਾ ਇਹਦਾ। ਲਓ ਜੀ ਮਿੱਤਰੋ, ਡਾਇਨਾਸੌਰ ਆਪਣਾ ਖੜਾ ਹੈਗਾ, ਐਤਕੀ ਮਰਵਾਵਾਂਗੇ ਗੇੜਾ ਇਹਦਾ ਫਤਿਹਗੜ੍ਹ ਸਾਹਿਬ ਤੇ ਅਨੰਦਪੁਰ ਚੱਲਾਂਗੇ ਹੋਲੇ ਮਹੱਲੇ ਤੇ। ਕੋਸ਼ਿਸ਼ ਆ ਪੂਰੀ ਪੱਕੀ, ਕਹਿ ਨਹੀਂ ਪਰ ਪੱਕਾ ਨਹੀਂ ਕਹਿ ਸਕਦੇ। ਤੇ ਲਓ ਜੀ, ਆਪਾਂ ਗੋਭੀ ਧਰੀਏ ਘਰ ਦੀ ਆਪਣੇ ਦੀ, ਤੇ ਉਹ ਤਾਂ ਹੈਗੀ ਮੁੱਲ ਵਾਲੀ। ਚਲੋ ਮੁੱਲ ਵਾਲੀ ਵੀ ਤਾਂ ਘਰ ਦੀ ਖੇਤ ਦੀ ਹੁੰਦੀ ਆ ਉਹ ਵੀ। ਲਓ ਜੀ ਮਿੱਤਰੋ, ਚਾਰ ਫੁੱਲ ਲੈ ਆਏ ਤੇ ਬੱਗੇ ਨੇ ਦੇ ਦੇ ਆਪਣਾ ਸੀਰੀ ਨੇ ਆਪ ਨੂੰ। ਚੱਲ ਕੋਈ ਨਾ, ਆਪ ਹੀ ਕੱਢ ਲੂ ਮਾਤਾ। ਤੇ ਅੱਜ ਬਣਾਈ ਵੀ ਆਪਣੇ ਸਬਜ਼ੀ ਵੀ ਆਪਣੀ ਫੇਵਰੇਟ ਗੋਭੀ ਆ, ਗੋਭੀ ਛਕਾਂਗੇ।
ਤੇ ਹੁਣ ਇਹਨੂੰ ਗੋਭੀ ਨੂੰ ਆਪਾਂ ਕਰ ਦਈਏ ਅੰਦਰ ਰਾਤ ਨੂੰ। ਹਜੇ ਬਾਹਰ ਆਪਣੇ ਉੱਚੇ ਨੇਗੇ, ਤਾਂ ਕਰਕੇ ਥੱਲੋਂ ਦੀ ਕੁੱਤੇ ਕੱਤੇ ਬੜੇ ਆਉਂਦੇ ਨੇਗੇ। ਕਰੀਏ ਮਾਤਾ ਅੰਦਰ?
ਪਾ ਲਓ।
ਚੱਲ ਆ ਜਾ। ਲਓ ਜੀ, ਹੁਣ ਆਪਾਂ ਚੱਕ ਕੇ ਮੰਜਾ ਅੰਦਰ ਕਰ ਦਈਏ। ਅੱਜ ਬੜੇ ਦਿਨਾਂ ਬਾਅਦ ਵਲੌਗ ਬਣਿਆ ਹੈਗਾ। ਤੇ ਲਓ ਜੀ ਮਿੱਤਰੋ, ਕਰਤਾ ਆਪਣੇ ਮੰਜਾ ਅੰਦਰ ਗੋਭੀ ਵਾਲਾ। ਤੇ ਹੁਣ ਦੇਖਦੇ ਹਾਂ, ਜੇ ਥੋੜ੍ਹਾ ਬਹੁਤਾ ਟਾਈਮ ਲੱਗ ਗਿਆ, ਆਪਾਂ ਚੱਠੇ ਤੇ ਲਾ ਦਾਂਗੇ ਹੋਰ। ਤੇ ਪਹਿਲਾਂ ਆਪਣਾ ਆੜ੍ਹੀਆ ਆ ਗਿਆ ਸੀ ਮਿੱਤਰ, ਉਹਨੇ ਲੱਗ ਕੇ ਨਾਲ ਕਰਾਤਾ ਸੀਗਾ। ਤੇ ਆਹ ਥੋੜ੍ਹਾ ਜਿਹਾ ਰਹਿ ਗਿਆ, ਜਿੰਨਾ ਕੁ ਆਪਾਂ ਤੋਂ ਹੋ ਸਕਿਆ ਲਾਉਣੇ ਆ ਝੱਟ।